ਹਾਂਜੀ ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ।
ਇਹ ਜੀ ਥਾਣਾ ਭਦੌੜ ਵਿਖੇ ਦੂਜਾ ਅਸੀਂ ਕੱਲ੍ਹ ਇੱਕ ਪਾਰਟੀ ਨੇ ਸਾਡੀ ਨੇ ਗਸ਼ਤ ਦੌਰਾਨ ਇੱਕ ਰੇਡ ਕੀਤੀ ਸੀ, ਜਦੋਂ ਸਾਨੂੰ ਦੋ ਵਿਅਕਤੀ, ਇੱਕ ਕੁਲਦੀਪ ਸਿੰਘ ਉਰਫ ਮਾਲੀ, ਜਗਸੀਰ ਸਿੰਘ ਜੱਗਾ, ਇਹ ਸਾਨੂੰ ਦੌਰਾਨੇ ਗਸ਼ਤ ਮਿਲੇ। ਦੌਰਾਨੇ ਗਸ਼ਤ ਨੂੰ ਚੈਕਿੰਗ ਕਰਦਿਆਂ ਸਾਨੂੰ ਇਹਨਾਂ ਤੋਂ ਇੱਕ ਐਨਡੀ ਦੀ ਰਿਕਵਰੀ ਹੋਈ ਹੈ, ਜਿਹਦੇ ਵਿੱਚ 113 ਗ੍ਰਾਮ 80 ਮਿਲੀਗ੍ਰਾਮ ਇਹ ਸਾਡੇ ਇਹਨਾਂ ਕੋਲੋਂ ਚਿੱਟਾ ਬਰਾਮਦ ਹੋਇਆ ਔਰ 46 ਗੋਲੀਆਂ ਨਸ਼ੀਲੀਆਂ ਖੁੱਲ੍ਹੀਆਂ ਗੋਲੀਆਂ ਉਹ ਬਰਾਮਦ ਹੋਈਆਂ।
ਕਿੱਥੋਂ ਅਰੈਸਟ ਪਾਈ ਹੈ ਸਰ ਇਹਨਾਂ, ਕਿੱਥੇ?
ਇਹ ਬੀੜ ਰੋਡ ਹੈਗਾ ਸਾਡੇ ਇੱਥੇ ਭਦੌੜ ਵਿਖੇ, ਬੀੜ ਰੋਡ ਵੱਜਦਾ ਸੀ ਜਾਂ ਇਹ ਵੰਡ ਰਹੇ ਸੀ। ਸਾਨੂੰ ਪੁਲਿਸ ਪਾਰਟੀ ਨੂੰ ਦੇਖ ਕੇ ਇੱਕਦਮ ਘਬਰਾ ਕੇ ਭੱਜਣ ਲੱਗੇ ਤਾਂ ਇਹਨਾਂ ਨੂੰ ਉੱਥੇ ਕਾਬੂ ਕੀਤਾ ਗਿਆ।
ਸਰ, ਇਹਨਾਂ ਦੀ ਪਹਿਲਾਂ ਵੀ ਕੋਈ ਹੈਗੀ ਆ ਪਰਚੇ ਵਗੈਰਾ?
ਇਹਨਾਂ ਤੇ ਹੈਗੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਹੈਗੇ ਮੁਕੱਦਮੇ ਪਹਿਲਾਂ ਵੀ ਦਰਜ ਨੇ, ਇੱਕ ਤੇ ਤਿੰਨ ਮੁਕੱਦਮੇ ਦਰਜ ਨੇ। ਜਿਹੜਾ ਇਹ ਕੁਲਦੀਪ ਸਿੰਘ ਹੈ, ਇਹ ਕਰੀਬ ਇੱਕ ਮਹੀਨਾ ਪਹਿਲਾਂ ਜੇਲ੍ਹ ਚੋਂ ਆਇਆ। ਇਹਨੇ ਆਉਂਦਿਆਂ ਸਾਰ ਫੇਰ ਦੁਬਾਰਾ ਉਹੀ ਕੰਮ ਸ਼ੁਰੂ ਕਰਤਾ ਤੇ ਜਿਹਨੂੰ ਕਾਬੂ ਕੀਤਾ।
ਕੀ ਸਰ, ਇਹਨਾਂ ਰਿਮਾਂਡ ਤੋਂ ਦੁਬਾਰਾ ਫਿਰ ਰਿਮਾਂਡ ਲੈਤਾ ਕੋਈ ਇਹਨਾਂ ਦਾ?
ਨਹੀਂ, ਅੱਜ ਪੇਸ਼ ਕਰਾਂਗੇ ਮਾਨਯੋਗ ਅਦਾਲਤ ਬਰਨਾਲਾ ਵਿਖੇ ਔਰ ਉਸ ਤੋਂ ਬਾਅਦ ਇਹਨਾਂ ਦਾ ਪੁਲਿਸ ਰਿਮਾਂਡ ਲਵਾਂਗੇ।
ਕਾਰਵਾਈ ਕੀ ਕਰੀਏ, ਕਿੰਨੇ ਮੁਕੱਦਮਾ ਕੀ ਕੀਤਾ?
ਇਹ ਮੁਕੱਦਮਾ ਨੰਬਰ 83 ਮਿਤੀ 21/9/25 ਸਾਡੇ ਕੋਲੇ ਕੱਲ੍ਹ ਦਰਜ ਰਜਿਸਟਰ ਹੋਇਆ। ਅੱਗੇ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਕਾਰਵਾਈ ਕਰਾਂਗੇ।